ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਮੈਂ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੋਂ ਪੱਤਰਕਾਰ ਨਿਸ਼ਾਨ ਸਿੰਘ ਬੋਲਦਾ ਜੀ।
ਅੱਛਾ ਜੀ, ਬਿਲਕੁਲ ਜੀ।
ਹਾਂਜੀ ਵੀਰ ਜੀ, ਤੁਹਾਡਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਸਵਾਗਤ ਹੈ।
ਅੱਛਾ ਜੀ।
ਹਾਂਜੀ, ਤੇ ਵੀਰ ਜੀ ਤੁਹਾਡਾ ਨਾਮ ਕੀ ਹੈਗਾ ਜੀ?
ਹਾਂਜੀ।
ਦੱਸਿਆ ਜੀ ਆਪਣਾ ਸਰੋਤਿਆਂ ਨੂੰ ਜੀ।
ਮੇਰਾ ਨਾਮ ਹੈ ਜੀ simranjit singh,
ਜੀ ਵਾਹਿਗੁਰੂ।
ਪਟਿਆਲਾ ਤੋਂ।
ਜੀ ਜੀ। ਤੇ ਜਿਸ ਤਰ੍ਹਾਂ ਭਾਜੀ ਪ੍ਰੀਤ ਸਿੰਘ ਸੈਣੀ ਦਾ ਦੀ ਕੱਲ੍ਹ ਮੌਤ ਹੋਈ ਹੈ, ਬੜੀ ਦੁਖਦਾਇਕ ਘਟਨਾ ਵਾਪਰੀ ਹੈਗੀ ਹੈ
ਹਾਂਜੀ ਹਾਂਜੀ।
ਤੇ ਬਹੁਤ ਸਾਨੂੰ ਵੀ ਸੁਣ ਕੇ ਬਹੁਤ ਦੁੱਖ ਲੱਗਿਆ।
ਹਾਂ, ਸਾਨੂੰ ਵੀ ਬਹੁਤ ਹੀ ਹੂੰ।
ਜਿਹੜਾ ਇੱਕ ਜੀ, ਤੇ ਜਿਹੜੇ ਇੱਕ ਮਤਲਬ ਨਿਧੜਕ ਪੱਤਰਕਾਰ ਹੈਗੇ ਸੀਗੇ, ਸਿੱਖਾਂ ਦੀ ਸਿੱਖਾਂ ਦੀ ਗੱਲ ਕਰਦੇ ਸੀ, ਪੰਜਾਬ ਦੀ ਗੱਲ ਕਰਦੇ ਸੀ, ਹੋਂਦ ਦੀ ਗੱਲ ਕਰਦੇ ਸੀਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹ ਜਿਹੜੀ ਘਟਨਾ ਭਾਜੀ ਵਾਪਰੀ ਹੈਗੀ ਹੈ, ਇਹ ਕੱਲ੍ਹ ਕਦੋਂ ਕੁ ਦੀ ਹੈਗੀ ਹੈ?
ਇਹ ਕੱਲ੍ਹ ਦੁਪਹਿਰ ਦੀ ਘਟਨਾ ਜੀ, ਤਿੰਨ ਸਾਢੇ ਕੁ ਤਿੰਨ ਵਜੇ ਦੀ ਤੱਕ ਘਟਨਾ ਹੈ ਜੀ ਇਹ।
ਜੀ ਭਾਜੀ।
ਹੂੰ।
ਨਹੀਂ ਪਤਾ ਕਦੋਂ ਤੁਹਾਨੂੰ ਕਦੋਂ ਪਤਾ ਲੱਗਿਆ ਸੀਗਾ ਇਸ ਘਟਨਾ ਬਾਰੇ?
ਮੈਨੂੰ ਭਾਈ ਬਲਦੇਵ ਸਿੰਘ ਵਡਾਲਾ ਜੀ ਤੋਂ ਸੁਨੇਹਾ ਮਿਲਿਆ ਸੀਗਾ ਕਿ ਪ੍ਰੀਤ ਸੈਣੀ ਜੀ ਦਾ ਕਿਧਰੇ ਕੋਈ ਐਕਸੀਡੈਂਟ ਹੋਇਆ ਜਾਪਦਾ ਹੈ।
ਜੀ ਭਾਜੀ।
ਤੇ ਉਹਨਾਂ ਨੇ ਮੈਨੂੰ ਆਖਿਆ ਸੀਗਾ ਵੀ ਤੁਸੀਂ ਜਰਾ ਜਲਦੀ ਆਨਨ ਫਾਨਨ 'ਚ ਜਿੱਥੇ ਵੀ ਹੈਗੇ ਹੋ ਜਾਓ ਤੇ ਕੋਈ ਜਾਇਜ਼ਾ ਲਓ ਵੀ ਕਿੰਨੀ ਕੁ ਸੱਟ ਪੇਟ ਲੱਗੀ ਹੈ, ਤੇ ਜੇਕਰ ਉਹਨਾਂ ਨੂੰ ਕੋਈ ਲੋੜ ਹੈ ਕਿਸੇ ਕਿਸਮ ਦੀ ਤੇ ਉਹਨਾਂ ਨੂੰ ਮੁਹੱਈਆ ਕਰਾਓ ਤੇ ਉਹਨਾਂ ਦੀ ਸਪੋਰਟ ਕਰੋ, ਜਾਓ ਤੁਸੀਂ ਜਰਾ।
ਜੀ। ਜੀ ਜੀ।
ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਦੇ ਫੋਨ ਆਉਣ ਤੋਂ ਬਾਅਦ ਉਹਨਾਂ ਦੇ ਨਾਲ ਇਕਬਾਲ ਵੀਰ ਜੀ ਹੁੰਦੇ, ਇਕਬਾਲ ਵੀਰ ਜੀ ਦਾ ਫੋਨ ਆਇਆ ਤੇ ਮੈਂ ਮੈਂ ਅਰਬਨ ਸਟੇਟ ਤੋਂ ਮੈਂ ਉਧਰ ਉਧਰੋਂ ਉਸ ਵੇਲੇ ਆਪਣੇ ਮਦਰ ਦੇ ਘਰ ਸੀਗਾ ਜੀ,
ਜੀ। ਜੀ ਜੀ।
ਤੇ ਮੈਂ ਫੌਰੀ ਤੌਰ ਤੇ ਮੋਟਰਸਾਈਕਲ ਚੱਕ ਕੇ ਭੱਜਿਆ ਇੱਧਰ ਨੂੰ।
ਹਾਂਜੀ।
ਜਦੋਂ ਮੈਂ ਅਜੇ ਘਰ ਦੇ ਬਾਹਰ ਹੀ ਸੀਗਾ ਤਾਂ ਇੱਥੇ ਬਹੁਤ ਸਾਰੀਆਂ ਗੱਡੀਆਂ ਕਾਰਾਂ ਖੜੀਆਂ ਸੀਗੀਆਂ ਤੇ ਵੀਹ ਪੱਚੀ ਤੀਹ ਬੰਦੇ ਘਰ ਦੇ ਵਿੱਚ ਹੋਣਗੇ। ਗੇਟ ਖੋਲ੍ਹਿਆ ਪ੍ਰੀਤ ਸੈਣੀ ਜੀ ਦੇ ਜਿਹੜੇ ਸਹੁਰਾ ਸਾਹਿਬ ਨੇ,
ਅੱਛਾ ਜੀ।
ਉਹ ਉਹਨਾਂ ਨੇ ਗੇਟ ਖੋਲ੍ਹਿਆ ਜੀ ਤੇ ਉਹ ਗੇਟ ਤੋਂ ਹੀ
ਤੁਹਾ ਤੁਹਾਡੇ ਪਹਿਲਾਂ ਆਉਣ ਤੋਂ ਪਹਿਲਾਂ ਲੋਕ ਬਹੁਤ ਜੁੜ ਚੁੱਕੇ ਸੀਗੇ।
ਲੋਕ ਇਸ ਤਰ੍ਹਾਂ ਜੀ, ਉਹ ਪਰਿਵਾਰਕ ਮੈਂਬਰ ਹੀ ਸੀਗੇ ਜੀ, ਕੋਈ ਬਾਹਰਲੇ ਹੋਰ ਕੋਈ ਲੋਕ ਨਹੀਂ ਸੀਗੇ ਜੀ। ਦਸ ਵੀਹ ਬੰਦੇ ਜਿਹੜੇ ਅੰਦਰ, ਦਸ ਪੰਦਰਾਂ ਬੰਦੇ ਸੀਗੇ ਜਿਹੜੇ, ਉਹ ਆਂਢ ਗੁਆਂਢ ਵੀ ਨਹੀਂ ਸੀਗਾ, ਆਂਢ ਗੁਆਂਢ ਵੀ ਮੇਰੇ, ਕਿਉਂਕਿ ਮੈਂ ਲੇਟ ਹੋ ਗਿਆ ਸੀ ਸ਼ਾਮ ਨੂੰ, ਰਾਤ ਨੂੰ,
ਅੱਛਾ ਅੱਛਾ। ਜੀ ਜੀ। ਜੀ ਜੀ।
ਤੇ ਉਦੋਂ ਆਂਢ ਗੁਆਂਢ ਆਪਣਾ ਜੇ ਕੋਈ ਆਇਆ ਵੀ ਸੀ ਤਾਂ ਮੇਰੇ ਤੋਂ ਪਹਿਲਾਂ ਆ ਕੇ ਜਾ ਚੁੱਕੇ ਸੀ। ਉਸ ਵੇਲੇ ਮੌਜੂਦ ਜਿਹੜੇ ਫੈਮਿਲੀ ਮੈਂਬਰ ਹੀ ਸੀਗੇ ਇਹਨਾਂ ਦੇ ਰਿਸ਼ਤੇਦਾਰ, ਖਾਸ ਕਰਕੇ ਪ੍ਰੀਤ ਸੈਣੀ ਜੀ ਦੇ ਜਿਹੜੇ ਸਹੁਰਾ ਪਰਿਵਾਰ ਹੈ, ਉਹ ਸਹੁਰਾ ਪਰਿਵਾਰ ਇੱਥੇ ਸੀਗੇ।
ਜੀ ਜੀ। ਜੀ ਜੀ। ਹਾਂਜੀ ਹਾਂਜੀ।
ਉਹਨਾਂ ਦੇ ਸਹੁਰਾ ਸਾਹਿਬ, ਉਹਨਾਂ ਦੇ ਦੋ ਤਿੰਨ ਭਰਾ ਵੀ ਸਹੁਰਾ ਸਾਹਿਬ ਦੇ ਇੱਥੇ ਹੀ ਸੀਗੇ।
ਜੀ।
ਤੇ ਸਹੁਰਾ ਸਾਹਿਬ ਤੋਂ ਮੈਨੂੰ ਬਾਹਰ ਗੇਟ ਤੇ ਹੀ ਇਤਲਾ ਇਹ ਇਹ ਮਤਲਬ ਪਤਾ ਚੱਲ ਗਿਆ ਕਿ ਪ੍ਰੀਤ ਸੈਣੀ ਜੀ ਹੁਣ ਚੜ੍ਹਾਈ ਕਰ ਗਏ, ਨਹੀਂ ਹੈਗੇ।
ਓ ਹੋ ਹੋ।
ਤੇ ਮੈਨੂੰ ਵੀ ਉੱਥੇ ਸੁਣਦਿਆਂ ਮੈਨੂੰ ਵੀ ਬਹੁਤ ਹੀ ਬੇਇੰਤਹਾ ਦਰਦ ਤੇ ਤਕਲੀਫ ਮਹਿਸੂਸ ਹੋਈ ਵੀ ਇਹ ਤਾਂ ਬਹੁਤ ਗਲਤ ਭਾਣਾ ਵਾਪਰ ਗਿਆ।
ਜੀ ਜੀ।
ਤੇ ਉਹਨਾਂ ਨੇ ਫਿਰ ਅੱਗੇ ਮੈਨੂੰ ਚਾਨਣਾ ਪਾਇਆ ਕਿ ਦੁਪਹਿਰ ਨੂੰ ਪਹਿਲਾਂ ਤਿੰਨ ਕੁ ਵਜੇ ਮੈਨੂੰ ਫੋਨ ਆਇਆ
ਜੀ। ਇਹ ਕਹਿੰਦੇ ਸਹੁਰਾ ਸਾਹਿਬ ਕਹਿੰਦੇ ਸੈਣੀ ਦੇ।
ਸਹੁਰਾ ਸਾਹਿਬ, ਹਾਂਜੀ, ਇਹਨਾਂ ਦੇ, ਹਾਂ, ਪ੍ਰੀਤ ਸੈਣੀ ਜੀ ਦੇ ਸਹੁਰਾ ਸਾਹਿਬ ਨੇ ਮੈਨੂੰ ਦੱਸਿਆ ਵੀ ਦੁਪਹਿਰ ਨੂੰ ਤਿੰਨ ਕੁ ਵਜੇ ਮੈਨੂੰ ਫੋਨ ਆਇਆ ਸੀਗਾ। ਇਹ ਪਟਿਆਲੇ ਦੇ ਵਿੱਚ ਕੱਲ੍ਹ ਦੁਪਹਿਰ ਨੂੰ ਤਿੰਨ ਵਜੇ, ਹਾਂਜੀ।
ਅੱਛਾ, ਕੱਲ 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 ਤਿੰਨ ਕੁ ਵਜੇ। ਜੀ ਜੀ।
ਇਹ ਇਹ ਤ੍ਰਿਪੜੀ ਦੇ ਵਿੱਚ ਰਹਿੰਦੇ ਨੇ ਜੀ। ਪ੍ਰੀਤ ਸੈਣੀ ਜੀ ਦੇ ਘਰ ਤੋਂ ਲਗਭਗ ਅੱਠ ਨੌ ਕਿਲੋਮੀਟਰ ਦੂਰ ਹੈ ਇਹਨਾਂ ਦਾ ਘਰ, ਤ੍ਰਿਪੜੀ ਏਰੀਏ ਦੇ ਵਿੱਚ, ਪਟਿਆਲਾ ਦੇ ਵਿੱਚ।
ਜੀ।
ਤੇ ਉਹਨਾਂ ਉਹਨਾਂ ਦਾ ਫੋਨ ਆਇਆ ਵੀ ਪ੍ਰੀਤ ਸੈਣੀ ਜੀ ਦਾ ਇਹਨਾਂ ਨੂੰ ਵੀ ਮੈਂ ਹਾਲ ਚਾਲ ਇਹਨਾਂ ਦੇ ਸਰਸਰੀ ਗੱਲ ਹੋਈ, ਉਹਨਾਂ ਨੇ ਇਹ ਹਾਲ ਚਾਲ ਪੁੱਛਿਆ ਸਹੁਰਾ ਸਾਹਿਬ ਨੇ ਤੇ ਪ੍ਰੀਤ ਨੇ ਅੱਗੋਂ ਜਵਾਬ ਦਿੱਤਾ ਵੀ ਮੈਂ ਚੜ੍ਹਦੀ ਕਲਾ 'ਚ ਹਾਂ।
ਜੀ ਜੀ।
ਠੀਕ ਇੰਨੀ ਕੁ ਸਰਸਰੀ ਗੱਲ ਹੋ ਕੇ ਫੋਨ ਇਹਨਾਂ ਦਾ ਹੋ ਗਿਆ ਖਤਮ।
ਜੀ।
ਉਦੋਂ ਬਾਅਦ ਠੀਕ ਅੱਧੇ ਘੰਟੇ ਬਾਅਦ ਉਹ ਫੋਨ ਦੁਬਾਰਾ ਆਉਂਦਾ ਜੀ ਇਹਨਾਂ ਨੂੰ, ਸਹੁਰਾ ਸਾਹਿਬ ਨੂੰ,
ਜੀ ਜੀ।
ਵੀ ਮੇਰੀ ਡੈਡੀ ਤਬੀਅਤ, ਇਹਨਾਂ ਨੂੰ ਬਾਪੂ ਜੀ ਕਹਿੰਦੇ ਸੀ ਇਹਨਾਂ ਨੂੰ ਸਹੁਰਾ ਸਾਹਿਬ ਨੂੰ, ਉਹ ਕਹਿੰਦੇ ਬਾਪੂ ਜੀ ਮੇਰੀ ਤਬੀਅਤ ਹੈਗੀ ਬਹੁਤ ਖਰਾਬ, ਵੀ ਤੁਸੀਂ ਜਰਾ ਆ ਜਾਓ।
ਤੇ ਵੀਰ ਜੀ ਵੀਰ ਜੀ ਇੱਕ ਗੱਲ ਹੈਗੀ, ਮੌਕੇ ਤੇ ਇਕੱਲੇ ਹੀ ਮੌਜੂਦ ਸੀਗੇ ਉੱਥੇ ਘਰ ਦੇ ਵਿੱਚ?
ਹਾਂਜੀ, ਇਕੱਲੇ ਹੀ ਸੀਗੇ ਜੀ। ਇਹਨਾਂ ਦਾ ਇੱਕ ਵੀਡੀਓ ਐਡੀਟਰ ਜਾਂ ਜਿਹੜਾ ਸਹਾਇਕ ਮੁੰਡਾ ਆਉਂਦਾ ਉਹ ਸੋਮਵਾਰ ਨੂੰ, ਜੋ ਮੈਨੂੰ ਪਤਾ ਚੱਲਿਆ ਇੱਥੇ ਪਰਿਵਾਰਕ ਮੈਂਬਰਾਂ ਤੋਂ, ਵੀ ਸੋਮਵਾਰ ਨੂੰ ਸਵੇਰੇ ਉਹ ਉਸ ਨੂੰ ਸੋਮਵਾਰ ਨੂੰ ਛੁੱਟੀ ਕਰ ਦਿੰਦੇ ਆ।
ਹਾਂਜੀ। ਜੀ।
ਉਹ ਐਤਵਾਰ ਨੂੰ ਕੰਮ ਕਰਦੇ ਨੇ, ਸੋਮਵਾਰ ਨੂੰ ਛੁੱਟੀ ਕਰ ਦਿੰਦੇ ਮੁੰਡੇ ਨੂੰ। ਤੇ ਇਸ ਸੋਮਵਾਰ ਨੂੰ, ਕੱਲ੍ਹ ਸੋਮਵਾਰ ਹੋਣ ਕਰਕੇ ਉਹ ਘਰ ਦੇ ਵਿੱਚ ਇਕੱਲੇ ਹੀ ਸੀਗੇ।
ਜੀ ਜੀ।
ਇਹਨਾਂ ਦੇ ਸਹੁਰਾ ਸਾਹਿਬ ਨੇ ਇਹ ਵੀ ਦੱਸਿਆ ਵੀ ਮੈਂ ਉਸ ਨੂੰ ਪ੍ਰੀਤ ਨੂੰ ਇਹ ਵੀ ਕਿਹਾ ਵੀ ਜੇ ਤੇਰੀ ਤਬੀਅਤ ਖਰਾਬ ਹੈ ਤਾਂ ਉਹ ਮੁੰਡੇ ਨੂੰ ਬੁਲਾ ਲੈ ਤੂੰ, ਉਹਨੂੰ ਕੱਲ੍ਹ ਨੂੰ ਛੁੱਟੀ ਦੇ ਦੀ।
ਜੀ।
ਤੇ ਉਦੋਂ ਇਹਨਾਂ ਨੇ ਕਿਹਾ, ਮਤਲਬ ਇੰਨੀ ਗੌਰ ਨਹੀਂ ਫਰਮਾਇਆ ਤੇ ਉਹਨਾਂ ਨੇ ਇਹ ਕਿਹਾ ਵੀ ਕੋਈ ਗੱਲ ਨਹੀਂ, ਮੈਂ ਚੜ੍ਹਦੀ ਕਲਾ 'ਚ ਆਇਆ, ਮੈਨੂੰ ਕੋਈ ਬਹੁਤੀ ਲੋੜ ਨਹੀਂ ਹੈ।
ਜੀ।
ਤੇ ਜਦੋਂ ਅੱਧੇ ਘੰਟੇ ਬਾਅਦ ਦੁਬਾਰਾ ਫੋਨ ਕੀਤਾ, ਉਦੋਂ ਪ੍ਰੀਤ ਨੇ ਫੋਨ ਕੀਤਾ ਸਹੁਰਾ ਸਾਹਿਬ ਨੂੰ ਵੀ ਮੇਰੀ ਤਬੀਅਤ ਬਹੁਤ ਖਰਾਬ ਹੈ, ਵੀ ਤੁਸੀਂ ਆ ਜਾਓ।
ਜੀ। ਜੀ। ਵੀ ਵੀ ਵਿਗੜ ਚੁੱਕੀ ਹੈ ਤਬੀਅਤ।
ਹਾਂ, ਮੇਰੀ ਇੱਕ ਤਬੀਅਤ ਵਿਗੜ ਚੁੱਕੀ ਹੈ, ਵੀ ਤੁਸੀਂ ਜਲਦੀ ਆ ਜਾਓ।
ਜੀ ਜੀ।
ਤੇ ਉਹਨੇ ਇਹ ਵੀ ਹਦਾਇਤ ਕੀਤੀ ਵੀ ਮੈਂ ਘਰੇ ਲੇਡੀਜ਼ ਨੂੰ ਨਾ ਦੱਸਣਾ, ਲੇਡੀਜ਼ ਘਬਰਾ ਜਾਂਦੀਆਂ, ਤੁਸੀਂ ਆ ਜਾਓ, ਮੇਰੀ ਤਬੀਅਤ ਖਰਾਬ ਹੈ।
ਜੀ।
ਤੇ ਸਹੁਰਾ ਸਾਹਿਬ ਦੇ ਦੱਸੇ।
ਇਹਨਾਂ ਦੇ ਇਹਨਾਂ ਦੇ ਵੀਰ ਜੀ ਇੱਕ ਗੱਲ ਹੈਗੀ ਹੈ ਵੀ ਇਹਨਾਂ ਦੀ ਜਿਹੜੀ ਵਾਈਫ ਤੇ ਇਹਨਾਂ ਦੇ ਬੱਚੇ ਉਹ ਕਿ ਉਹ ਕਿੱਥੇ ਸੀਗੇ?
ਹਾਂਜੀ, ਇੱਕ ਇੱਕੋ ਹੀ ਬੇਟੀ ਹੈ ਜੀ। ਮੈਨੂੰ ਵੀ ਇਹਨਾਂ ਦੇ ਬਾਰੇ, ਪਰਿਵਾਰ ਦੇ ਬਾਰੇ ਕੱਲ੍ਹ ਇੱਥੇ ਹੀ ਆਉਣ ਤੋਂ ਪਤਾ ਚੱਲਿਆ। ਇੱਕ ਬੇਟੀ, ਇੱਕੋ ਹੀ ਬੇਟੀ ਹੈ ਇਹਨਾਂ ਦੀ ਛੋਟੀ, ਉਹ ਲਗਭਗ ਚਾਰ ਪੰਜ ਛੇ ਸੱਤ ਸਾਲ ਦੀ ਹੈ ਜੀ।
ਅੱਛਾ, ਇੱਕ ਬੇਟੀ ਹੈਗੀ ਹੈ। ਜੀ। ਛੋਟੀ ਬੱਚੀ ਹੈ ਜੀ।
ਉਹ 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 ਨਾਨਕੇ ਰਹਿੰਦੇ ਨੇ ਜੀ ਤ੍ਰਿਪੜੀ, ਉੱਥੇ ਹੀ। ਇਹਨਾਂ ਦੀ ਵਾਈਫ ਨੂੰ ਨਾ ਤਿੰਨ ਕੁ ਸਾਲ ਪਹਿਲਾਂ ਕੋਈ ਕੋਈ ਦਵਾਈ ਦੀ ਇੱਕ ਰਿਐਕਸ਼ਨ ਦੇ ਕਰਕੇ ਓਸਟੋਪੋਰੋਸਿਸ ਟਾਈਪ ਦੀ ਕੋਈ ਪ੍ਰੋਬਲਮ ਆ ਗਈ ਸੀ। ਉਹਦੇ ਨਾਲ ਉਹਨਾਂ ਦੇ ਪਿੱਛੇ ਪਿੱਠ ਦੇ ਵਿੱਚ ਔਰ ਚੂਲੇ ਦੇ ਵਿੱਚ ਕੁਝ ਹੱਡੀਆਂ ਕਰੈਕ ਹੋ ਗਈਆਂ ਸੀ।
ਜੀ ਜੀ। ਵਾਈਫ ਨੂੰ?
ਵਾਈਫ ਨੂੰ।
ਜੀ।
ਉਹ ਉਹ ਚੱਲਣ ਫਿਰਨ ਤੋਂ ਬੜੇ ਅਸਮਰਥ ਨੇ ਤੇ ਉਹ ਵਾਕਰ ਦੀ ਹੈਲਪ ਦੇ ਨਾਲ ਹੀ ਬਹੁਤ ਹੀ ਔਖਾ ਜਿਹਾ ਹੋ ਕੇ ਘਿਸੜ ਘਿਸੜ ਕੇ ਹੀ ਚੱਲਦੇ ਨੇ।
ਜੀ ਜੀ।
ਤੇ ਉਹਦੇ ਕਰਕੇ ਉਹਨਾਂ ਨੂੰ, ਉਹਨਾਂ ਦੀ ਵਾਈਫ ਨੂੰ ਤੇ ਬੱਚੇ ਨੂੰ ਉਹ ਉਹਨਾਂ ਦੇ ਸਹੁਰਾ ਸਾਹਿਬ ਆਪਣੇ ਘਰ ਲੈ ਗਏ ਸੀਗੇ ਤੇ ਉਹ ਉਹਨਾਂ ਦੀ ਦੇਖਭਾਲ ਉੱਥੇ ਹੀ ਹੋ ਰਹੀ ਹੈ।
ਜੀ ਜੀ ਜੀ। ਜੀ ਜੀ।
ਤੇ ਸੈਣੀ ਸਾਹਿਬ ਕਿਉਂਕਿ ਇੱਥੇ ਰਹਿੰਦੇ ਨਹੀਂ, ਉਹਨਾਂ ਨੂੰ ਬਾਹਰ ਅੰਦਰ ਜਾਣਾ ਪੈਂਦਾ ਆਪਣੀ ਪੱਤਰਕਾਰਤਾ ਕਰਕੇ ਕਦੇ, ਉਹ ਇਸ ਕਰਕੇ ਪਰਿਵਾਰ ਨੂੰ ਪਿੱਛੋਂ ਸਾਂਭਣਾ ਕਰਨਾ ਉਹ ਉਹ ਫਿਰ ਜ਼ਿੰਮੇਵਾਰੀ ਉਹਨਾਂ ਦੇ ਸਹੁਰਾ ਪਰਿਵਾਰ ਨੇ ਸਾਂਭੀ ਹੋਈ ਸੀਗੀ।
ਹੂੰ ਹੂੰ ਹੂੰ। ਦੇਖਭਾਲ ਕਰਨੀ ਔਖੀ ਹੋ ਜਾਂਦੀ ਸੀਗੀ। ਜੀ ਜੀ ਜੀ।
ਇਸ ਕਰਕੇ ਇਹ ਲਗਭਗ ਜ਼ਿਆਦਾਤਰ ਆਪਣੇ ਘਰ ਦੇ ਵਿੱਚ ਇਕੱਲੇ ਹੀ ਹੁੰਦੇ ਸੀ।
ਬਿਲਕੁਲ ਜੀ ਬਿਲਕੁਲ। ਫਿਰ ਕੀ ਹੋਇਆ ਭਾਜੀ?
ਜਾਂ ਜਾਂ ਇਹਨਾਂ ਦਾ ਜਿਹੜਾ EMPLOYEE, ਜਿਹੜਾ ਕੋਈ ਮੁੰਡਾ ਆਉਂਦਾ ਸੀਗਾ, ਜਿਹੜਾ ਨਾਲ ਸਹਾਇਕ ਹੁੰਦਾ ਸੀ, ਕੈਮਰਾਮੈਨ ਜਾਂ ਉਹ ਐਡੀਟਰ,
ਜੋ ਇਹਨਾਂ ਦੀ ਟੀਮ ਸੀਗੀ ਉਹ ਇਹਨਾਂ ਦੇ ਨਾਲ ਕੰਮ ਕਰਦੀ ਸੀ।
ਜੋ ਉਹਨਾਂ ਦੀ ਟੀਮ ਸੀ, ਉਹ ਕਦੇ ਕਦੇ ਇਹਨਾਂ ਦੇ ਨਾਲ ਹੁੰਦੀ ਸੀ ਇੱਥੇ ਘਰ ਦੇ ਵਿੱਚ, ਤੇ ਜ਼ਿਆਦਾਤਰ ਉਹ ਇਕੱਲੇ ਹੀ ਹੁੰਦੇ ਸੀ ਘਰੇ।
ਜੀ ਜੀ। ਜੀ ਜੀ।
ਤੇ ਜਦੋਂ ਇਹਨਾਂ ਦੇ ਸਹੁਰਾ ਸਾਹਿਬ ਨੇ ਦੱਸਿਆ ਵੀ ਜਦੋਂ ਪਹੁੰਚੇ ਨੇ ਇੱਥੇ, ਕਹਿੰਦੇ ਨੇ ਵੀਹਾਂ ਮਿੰਟਾਂ ਦੇ ਵਿੱਚ ਮੋਟਰਸਾਈਕਲ ਦੌੜਾ ਕੇ ਪਹੁੰਚ ਗਿਆ।
ਜੀ।
ਜਦੋਂ ਪਹੁੰਚ ਕੇ ਉਹ ਅੰਦਰ ਦੇਖਦੇ ਨੇ, ਅੰਦਰਲੇ ਕਮਰੇ ਦੇ ਵਿੱਚ ਉਹ ਬੈੱਡ ਦੇ ਉੱਪਰ ਮੁੱਦੇ ਪਏ ਸੀਗੇ
ਅੱਛਾ ਜੀ। ਜੀ ਜੀ।
ਤੇ ਲੱਤਾਂ ਵੀ ਕੁਝ ਧੜ ਬੈੱਡ ਦੇ ਉੱਪਰ ਸੀ, ਲੱਤਾਂ ਕੁਝ ਬਾਹਰ ਸੀਗੀਆਂ। ਕਹਿੰਦੇ ਬਿਲਕੁਲ ਸਿਰ ਸੁੱਟਿਆ ਹੋਇਆ ਸੀਗਾ, ਉਹ ਜਾਨ ਹੈ ਨਹੀਂ ਸੀ ਉਸ ਟਾਈਮ ਤੱਕ।
ਜੀ।
ਜਦੋਂ ਤੱਕ ਉਹ ਪਹੁੰਚੇ, ਉਹਨਾਂ ਨੇ ਉਹਨੂੰ ਸਿੱਧਾ ਕੀਤਾ ਮੁੱਦੇ ਪਏ ਨੂੰ, ਫਿਰ ਉਹਨਾਂ ਦੀ ਛਾਤੀ ਦੇ ਵਿੱਚ ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਪ੍ਰੈਸ ਕਰਕੇ, ਹੱਥ ਪੈਰ ਉਹਨਾਂ ਦੇ ਮੱਲੇ ਔਰ ਆਂਢੀਆਂ ਗੁਆਂਢੀਆਂ ਨੂੰ ਜਲਦੀ ਬੁਲਾ ਕੇ ਆਨਨ ਫਾਨਨ ਦੇ ਵਿੱਚ ਉਹਨਾਂ ਨੂੰ ਚੱਕ ਕੇ ਉਹ ਲੈ ਗਏ ਨੇ ਜਿਹੜਾ ਕੋਲੰਬੀਆ ਏਸ਼ੀਆ ਹਸਪੀਟਲ ਹੈ ਜੀ, ਹੁਣ ਉਹਦਾ ਨਾਮ ਮਨੀਪਾਲ ਹਸਪੀਟਲ, ਚੰਗਾ ਹਸਪੀਟਲ ਹੈ ਪਟਿਆਲੇ ਦੇ ਵਿੱਚ ਟੌਪ ਦਾ।
ਜੀ ਜੀ ਵੀਰੇ। ਜੀ।
ਉਸ ਹਸਪੀਟਲ ਦੇ ਵਿੱਚ ਲੈ ਗਏ ਤੇ ਉੱਥੇ ਡਾਕਟਰਾਂ ਨੇ ਇਹਨਾਂ ਨੂੰ ਬ੍ਰੌਟ ਡੈਡ ਘੋਸ਼ਿਤ ਕੀਤਾ ਜੀ।
ਜੀ।
ਇਹਨਾਂ ਦੀ ਡੈਥ ਪਹਿਲਾਂ ਹੀ ਹੋ ਚੁੱਕੀ ਹੈ ਰਸਤੇ ਦੇ ਵਿੱਚ ਜਾਂ ਘਰੋਂ ਹੀ।
ਹਾਂਜੀ।
ਫਿਰ ਉੱਥੇ ਉਹਨਾਂ ਨੇ ਦੱਸਿਆ ਵੀ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕਰਤਾ ਸੀ ਤੇ ਉਹਨਾਂ ਨੇ ਬਾਡੀ ਜਿਹੜੀ ਹੈ ਮਨੀਪਾਲ ਹਸਪੀਟਲ ਵਾਲਿਆਂ ਨੇ ਪੁਲਿਸ ਨੂੰ ਬਾਡੀ ਹੈਂਡਓਵਰ ਕੀਤੀ ਹੈ ਤੇ ਉਹ ਬਾਡੀ ਲੈ ਕੇ ਫਿਰ ਪੁਲਿਸ ਰਜਿੰਦਰਾ ਹਸਪਤਾਲ ਮੋਰਚਰੀ ਦੇ ਵਿੱਚ ਲੈ ਗਈ ਹੈ ਜੀ।
ਜੀ। ਤੇ ਵੀਰ ਜੀ, ਇਹ ਜਿਸ ਤਰ੍ਹਾਂ ਤੁਹਾਨੂੰ ਕਿਵੇਂ ਲੱਗਦਾ ਵੀ ਇਹ ਬਿਮਾਰੀ ਦੇ ਕਾਰਨ ਹੀ ਇਸ ਤਰ੍ਹਾਂ ਹੋਇਆ, ਉਹਨਾਂ ਦੀ ਮੌਤ ਹੋ ਗਈ ਹੈ ਜਾਂ ਕੋਈ ਹੋਰ ਕਾਰਨ ਹੋ ਸਕਦਾ?
ਬਿਲਕੁਲ ਨਹੀਂ ਜੀ, ਉਹ he was very quite active. ਉਹ ਅਸੀਂ ਕਈ ਵਾਰੀ ਉਹਨਾਂ ਦੇ ਨਾਲ ਭਾਈ ਬਲਦੇਵ ਸਿੰਘ ਜੀ ਵਡਾਲਾ ਜੀ ਦੀ ਮਾਰਚਾਂ ਦੇ ਵਿੱਚ ਕਈ ਥਾਵਾਂ ਤੇ ਗਏ ਨੇ, ਉਹ ਬਹੁਤ ਐਕਟਿਵ ਸੀਗੇ। ਮਤਲਬ ਕੋਈ ਬਿਮਾਰੀ ਵਾਲੀ, ਔਰ ਇੰਨਾ ਯੰਗ ਸਰੀਰ ਔਰ ਇੰਨਾ ਦਬਲਾ ਪਤਲਾ ਔਰ ਤੁਰਨ ਫਿਰਨ ਔਰ ਪੂਰਾ ਜੋਸ਼ ਖਰੋਸ਼ ਸੀਗਾ ਉਹਨਾਂ ਦੇ ਅੰਦਰ। ਇਸ ਤਰ੍ਹਾਂ ਦੀ ਤਾਂ ਕੋਈ ਸਾਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਔਰ ਪਰਿਵਾਰਿਕ ਮੈਂਬਰ ਵੀ ਇਹੀ ਦੱਸਦੇ ਨੇ ਵੀ ਇਸ ਤਰ੍ਹਾਂ ਦੀ ਉਹਨਾਂ ਨੂੰ ਕੋਈ ਪੁਰਾਣੀ ਲੰਬੀ ਕੋਈ ਬਿਮਾਰੀ ਕੋਈ ਕਿਸੇ ਕਿਸਮ ਦੀ ਨਹੀਂ ਚੱਲ ਰਹੀ ਸੀ।
ਤੇ ਵੀਰ ਜੀ, ਇੱਕ ਗੱਲ ਹੋਰ, ਸਵਾਲ ਬਹੁਤ ਵੱਡਾ ਹੈਗਾ ਕਿ ਜਿਸ ਤਰ੍ਹਾਂ ਇਹ ਕੌਮ ਦੇ ਵਾਸਤੇ, ਸਿੱਖਾਂ ਦੇ ਵਾਸਤੇ ਨਿਧੜਕ ਹੋ ਕੇ ਗੱਲ ਕਰਦੇ ਸੀ, ਕੋਈ ਹੋਰ ਤਾਂ ਨਹੀਂ ਵਾਕਿਆ ਇਸ ਤਰ੍ਹਾਂ ਬਣਦਾ ਵੀ ਘਰ ਦੇ ਵਿੱਚ ਕੋਈ ਆ ਕੇ ਬੰਦਾ ਕੋਈ ਚੀਜ਼, ਜਿਵੇਂ ਖਾਣੇ ਖਾਣਾ ਇਹਨਾਂ ਦੇ ਕਿੱਥੋਂ ਆਉਂਦਾ ਸੀਗਾ?
ਹਾਂਜੀ, ਸਰ, ਉਸ ਦੀ ਤਫਤੀਸ਼ ਆਪਣੇ ਤੌਰ ਤੇ ਪਰਿਵਾਰ ਕਰ ਰਿਹਾ। ਘਰ ਦੇ ਵਿੱਚ ਸੀਸੀਟੀਵੀ ਕੈਮਰਾ ਲੱਗੇ ਹੋਏ ਨੇ।
ਜੀ।
ਡਰਾਇੰਗ ਰੂਮ ਦੇ ਵਿੱਚ ਵੀ ਮੈਂ ਇਸ ਵੇਲੇ ਵੀ ਉਹਨਾਂ ਦੇ ਪਰਿਵਾਰ ਦੇ ਵਿੱਚ ਹੀ ਹੈਗਾ ਸ਼ਾਮਲ ਉੱਥੇ ਹੀ। ਇਹਨਾਂ ਦੇ ਡਰਾਇੰਗ ਰੂਮ ਦੇ ਵਿੱਚ ਵੀ ਕੈਮਰੇ ਲੱਗੇ ਹੋਏ ਆ, ਬਾਹਰ ਵੀ ਲੱਗੇ ਹੋਏ ਆ, ਅੰਦਰ ਲੌਬੀ 'ਚ ਵੀ ਜਿੱਥੇ ਉਹ ਕੰਮ ਕਰਦੇ ਸੀ ਜਾਂ ਬੈਠਦੇ ਸੀ ਉੱਥੇ ਵੀ ਕੈਮਰੇ ਲੱਗੇ ਹੋਏ ਆ।
ਜੀ ਜੀ।
ਉਹਨਾਂ ਕੈਮਰਿਆਂ ਨੂੰ ਦੇਖ ਕੇ ਕੋਈ ਕਲੂ ਕੱਢਣ ਦੀ ਕੋਸ਼ਿਸ਼ ਪਰਿਵਾਰ ਆਪਣੇ ਤੌਰ ਤੇ ਕਰ ਰਿਹਾ ਜੀ।
ਤੇ ਵੀਰ ਜੀ, ਪਰਿਵਾਰ ਨੂੰ ਕਿਸੇ ਤੇ ਕੋਈ ਸ਼ੱਕ ਹੋ ਰਿਹਾ ਹੈ ਜਾਂ ਕਿਵੇਂ ਲੱਗ ਰਿਹਾ ਹੈ?
ਹਜੇ ਤੱਕ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਜੀ।
ਜੀ।
ਨਹੀਂ, ਪਰਿਵਾਰ ਇਹ ਕਹਿੰਦਾ ਜੀ, ਦੇਖੋ ਸਾਨੂੰ ਇਹ ਸ਼ੱਕ ਤਾਂ ਹੈਗਾ ਵੀ ਉਸ ਨੂੰ ਕਦੇ ਕੋਈ ਬਿਲਕੁਲ ਉਹਨੂੰ ਥ੍ਰੈਟ ਤਾਂ ਸੀਗਾ ਹੀ ਵੀ ਉਹ ਕੌਮ ਦੇ ਵਾਸਤੇ, ਸਿੱਖ ਕੌਮ ਦੇ ਵਾਸਤੇ ਕੰਮ ਕਰ ਰਿਹਾ ਜਾਂ ਬਾਦਲਾਂ ਦੇ ਖਿਲਾਫ ਜਾਂ ਐਸ ਜੀ ਪੀ ਸੀ ਦੇ ਖੁਲਾਸੇ ਇੰਨੇ ਕਰਦੇ ਸੀ ਵੀ ਪਰਿਵਾਰ ਨੂੰ ਤਾਂ ਮਤਲਬ ਇਹ ਸ਼ੱਕ ਹੈਗਾ ਹੀ ਹੈ ਵੀ ਕੁਛ ਕਿਧਰੇ ਕੁਛ ਗਲਤ ਹੋਇਆ ਉਹਦੇ ਨਾਲ ਪ੍ਰੀਤ ਸੈਣੀ।
ਅੱਛਾ, ਹਾਲ ਬਿਲਕੁਲ ਬਿਲਕੁਲ ਜੀ। ਸਵਾਲ ਬਹੁਤ ਖੜੇ ਹੁੰਦੇ ਆ, ਬਹੁਤ ਵੱਡੇ ਭਾਜੀ।
ਹਾਂਜੀ ਹਾਂਜੀ, ਸਾਨੂੰ ਵੀ ਬੇਇੰਤਹਾ ਦਰਦ ਔਰ ਤਕਲੀਫ ਹੈ ਵੀ ਇਹ ਇੰਨੇ ਇਹਨਾਂ ਨੇ ਧੜਕ ਔਰ ਕੌਮ ਦੇ ਵਾਸਤੇ ਇੰਨੀ ਸੇਵਾ ਕਰਨ ਵਾਲਾ ਵੀ ਇੰਨਾ ਹੁਣ ਕੌਮ ਨੂੰ ਮਿਲਣਾ ਨਹੀਂ, ਇਹਦਾ ਘਾਟਾ ਪੂਰਾ ਨਹੀਂ ਹੋਣਾ।
ਜੀ ਜੀ।
ਇਹ ਬਹੁਤ ਵੱਡਾ ਘਾਟਾ ਹੈ ਕੌਮ ਨੂੰ।
ਹੁਣ ਹੁਣ ਵੀਰ ਜੀ ਭਾਜੀ, ਜਿਸ ਤਰ੍ਹਾਂ ਹੁਣ ਲਾਸ਼ ਕਿੱਥੇ ਹੈਗੀ ਹੁਣ?
ਇਸ ਵੇਲੇ ਰਜਿੰਦਰਾ ਹਸਪੀਟਲ ਮੋਰਚਰੀ ਦੇ ਵਿੱਚ ਹੀ ਹੈ ਜੀ।
ਜੀ, ਤੇ ਇਹਨਾਂ ਦੇ ਫਿਰ ਸੰਸਕਾਰ ਵਗੈਰਾ ਕਦੋਂ ਹੋਣਾ ਭਾਜੀ?
ਸੰਸਕਾਰ ਦਾ ਹਜੇ ਗੱਲ ਕੋਈ ਕਲੀਅਰ ਨਹੀਂ ਹੋਈ ਜੀ। ਰੀਜ਼ਨ ਇਹ ਹੈ ਕਿ ਜਿਹੜੇ ਉਹਨਾਂ ਦੇ ਫੈਮਿਲੀ ਮੈਂਬਰਸ ਜਿਹੜੇ ਉਹਨਾਂ ਦੇ ਹੈਗੇ ਨੇ, ਉਹ ਅਮਰੀਕਾ ਤੋਂ ਆਉਣਾ ਉਹਨਾਂ ਨੇ। ਉਹ ਮੋਸਟ ਪ੍ਰੋਬਬਲੀ ਹੁਣ ਤੱਕ ਸ਼ਾਇਦ ਉਹ ਚੱਲ ਪਏ ਹੋਣ ਜੀ ਉੱਥੋਂ ਦੀ। ਉਹ ਆਏ ਆਣਗੇ ਫੈਮਿਲੀ, ਕਿਉਂਕਿ ਸਹੁਰਾ ਪਰਿਵਾਰ ਤਾਂ ਪਟਿਆਲੇ ਰਹਿੰਦਾ ਸੀ ਤੇ ਜਿਹੜਾ ਇਹਨਾਂ ਦਾ ਆਪਣਾ ਪਰਿਵਾਰ ਹੈ ਉਹਨਾਂ ਤੋਂ ਬੜੇ ਇਹਨਾਂ ਦੀ ਭੈਣ ਔਰ ਔਰ ਬਾਕੀ ਦੇ ਮੈਂਬਰਸ, ਫੈਮਿਲੀ ਮੈਂਬਰਸ ਉਹ ਅਮਰੀਕਾ ਹੀ ਨੇ ਜੀ।
ਭਾਜੀ ਸਿਮਰਨਜੀਤ ਭਾਜੀ, ਇੱਕ ਜਿਹੜੀ ਰਿਪੋਰਟ ਹੁੰਦੀ ਹੈ, ਜਿਹੜੀ ਪੋਸਟਮਾਰਟਮ ਦੀ ਰਿਪੋਰਟ ਲਈ ਜਾਂਦੀ ਹੈ,
ਹਾਂਜੀ,
ਇਹ ਰਿਪੋਰਟ ਜਿਹੜੀ ਆਪਾਂ ਨੂੰ ਨਾਲ ਦੀ ਨਾਲ ਵੀ ਕੋਈ ਰਿਪੋਰਟ ਮਿਲਦੀ ਹੈ ਜਾਂ ਉਹ ਸਮਾਂ ਪਾ ਕੇ ਮਿਲਦੀ ਹੈ ਰਿਪੋਰਟ?
ਵੈਸੇ ਤਾਂ ਜੋ ਮੈਨੂੰ ਜਾਣਕਾਰੀ ਇਹਨਾਂ ਦੇ ਸਹੁਰਾ ਸਾਹਿਬ ਨੇ ਦਿੱਤੀ ਸੀ, ਕਿਉਂਕਿ ਇਹਨਾਂ ਨੂੰ ਹਸਪਤਾਲ ਦੇ EMPLOYEES ਨੇ ਜਦੋਂ ਇਹ ਬਾਡੀ ਜਮ੍ਹਾਂ ਉੱਥੇ ਕਰਾ ਕੇ ਆਏ ਨੇ, ਇਹਨਾਂ ਨੂੰ ਇਹ ਕਿਹਾ ਗਿਆ ਵੀ ਡੇਢ ਦੋ ਮਹੀਨੇ ਬਾਅਦ ਜਾ ਕੇ ਕਿਧਰੇ ਰਿਪੋਰਟ ਆਉਂਦੀ ਹੈ।
ਜੀ ਜੀ ਜੀ
ਜੋ ਜੋ ਪ੍ਰੀਤ ਸੈਣੀ ਦੇ ਦੇ ਸਹੁਰਾ ਸਾਹਿਬ ਨੇ ਮੈਨੂੰ ਜਾਣਕਾਰੀ ਦਿੱਤੀ, ਉਹਨਾਂ ਨੂੰ ਹਸਪਤਾਲ ਦੇ EMPLOYEES ਨੇ ਆਖਿਆ। ਪਰ ਸੁਣਨ ਦੇ ਵਿੱਚ ਇਹ ਵੀ ਆਉਂਦਾ ਹੈ ਜੀ ਵੀ ਕੁਝ ਜਿਹੜੇ ਸਪੈਸ਼ਲ ਲੋਕ ਹੈਗੇ ਜਾਂ ਜਾਂ ਗੌਰਮੈਂਟ ਅਗਰ ਚਾਹੇ ਤਾਂ ਉਹ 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 ਇੱਕ ਦਿਨ ਦੇ ਵਿੱਚ ਵੀ, ਕੁਝ ਘੰਟਿਆਂ ਦੇ ਵਿੱਚ ਵੀ ਰਿਪੋਰਟ ਦੇ ਦਿੰਦੇ ਨੇ। ਕੋਈ ਇੱਥੇ ਜ਼ਿਕਰ ਇੱਥੇ ਕੋਈ ਜ਼ਿਕਰ ਕਰ ਰਹੇ ਸੀ ਵੀ ਜਿਹੜਾ ਸ਼ੁਭਕਰਨ ਸਿੰਘ ਦੀ ਜਿਹੜੀ ਜਿਵੇਂ ਹੁਣ ਡੈਥ ਹੋਈ ਹੈ ਕਿਸਾਨੀ ਮੋਰਚੇ ਦੇ ਵਿੱਚ, ਉਹਨਾਂ ਉਹਨਾਂ ਦੀ ਰਿਪੋਰਟ ਜਿਹੜੀ ਆ ਕੁਝ ਘੰਟਿਆਂ ਦੇ ਵਿੱਚ ਹੀ ਆ ਗਈ ਹੈ।
ਜੀ ਜੀ ਜੀ। ਸਿਮਰਨਜੀਤ ਭਾਜੀ, ਜਿਸ ਤਰ੍ਹਾਂ ਇੱਕ ਆਮ ਬੰਦਾ, ਆਮ ਬੰਦੇ ਦੀ ਰਿਪੋਰਟ ਹੁੰਦੀ ਹੈ, ਇਹਦਾ ਮਤਲਬ ਹੈ ਕੋਈ ਸਪੈਸ਼ਲ ਬੰਦਾ ਮਰਦਾ ਕਿਤੇ ਤੇ ਉਹਦੇ 'ਚ ਫਰਕ ਹੁੰਦਾ ਇਹ ਰਿਪੋਰਟ ਕਰਨ 'ਚ?
ਦੇਖੋ ਜੀ, ਪ੍ਰੈਸ਼ਰ ਦੀ ਗੱਲ ਹੈ ਜੀ ਵੀ ਇਹ ਗੌਰਮੈਂਟ ਦੇ ਉੱਪਰ ਜੇ ਕੋਈ ਪ੍ਰੈਸ਼ਰ ਪਾ ਦੇਣ ਤਾਂ ਉਹ ਵਧੀਆ ਪੈਨਲ ਡਾਕਟਰਸ ਦਾ ਲੱਗੇ, ਜਿਹੜਾ ਇਨਵੈਸਟੀਗੇਸ਼ਨ, ਜਿਹੜੇ ਜਿਨ੍ਹਾਂ ਨੇ ਇਨਵੈਸਟੀਗੇਸ਼ਨ ਕਰਨੀ ਹੈ,
ਜੀ।
ਉਹ ਕੋਈ ਪੈਨਲ ਬਣ ਜੇ ਜਾਂ ਕੋਈ ਬੋਰਡ ਬਣ ਜਾਏ, ਅਗਰ ਗੌਰਮੈਂਟ ਦਾ ਪ੍ਰੈਸ਼ਰ ਹੋਵੇ, ਕਿਉਂਕਿ ਇਹ ਇੱਕ ਆਮ ਵਿਅਕਤੀ ਨਹੀਂ ਸੀ, ਇਹ ਸਿੱਖ ਕੌਮ ਦਾ ਇੱਕ ਖਾਸ ਹੀਰਾ ਸੀ।
ਜੀ। ਬਿਲਕੁਲ ਜੀ, ਬਿਲਕੁਲ।
ਜਿਹੜਾ ਸਿੱਖ ਕੌਮ ਵਾਸਤੇ ਜਾਂ ਐਸ ਜੀ ਪੀ ਸੀ ਦੇ ਖੁਲਾਸਿਆਂ ਦੇ ਮੁਤਲਕ ਕੰਮ ਕਰਦਾ ਸੀ।
ਜੀ।
ਤਾਂ ਉਹ ਇਹ ਇਹ ਆਰਡੀਨਰੀ ਬੰਦਾ ਨਹੀਂ ਸੀ, ਤਾਂ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਵੀ ਇੱਕ ਆਰਡੀਨਰੀ ਨਹੀਂ ਹੋਣੀ ਚਾਹੀਦੀ।
ਜੀ। ਸਿਮਰਨਜੀਤ ਭਾਜੀ, ਜਿਸ ਤਰ੍ਹਾਂ
ਤਾਂ ਪਰਿਵਾਰ ਦੀ ਵੀ ਮੰਗ, ਪਰਿਵਾਰ ਵੀ ਇਹੀ ਮੰਗ ਕਰਦਾ ਹੈ ਕਿ ਇੱਕ ਸਪੈਸ਼ਲ ਕੋਈ ਬੋਰਡ ਬੈਠੇ ਤੇ ਪੋਸਟਮਾਰਟਮ ਜਦੋਂ ਜਿਹੜੇ ਕਰਨ ਉਹ ਉਹਦੀ ਵੀਡੀਓਗ੍ਰਾਫੀ ਵੀ ਬਣਾਈ ਜਾਵੇ ਜਾਂ ਉਹਦਾ ਉਹਦਾ ਮਤਲਬ ਸਹੀ ਤਰੀਕੇ ਦੇ ਨਾਲ ਉਹਦਾ ਪੋਸਟਮਾਰਟਮ ਕਰਕੇ ਉਹਦੀ ਸਹੀ ਰਿਪੋਰਟ ਬਣਾਈ ਜਾਏ, ਤਾਂ ਜੋ ਤੱਥ ਸਾਹਮਣੇ ਆ ਸਕਣ ਕਿ ਐਕਚੁਅਲ ਦੇ ਵਿੱਚ ਉਹਦੀ ਡੈਥ ਕਿਵੇਂ ਹੋਈ।
ਬਿਲ ਬਿਲਕੁਲ ਜੀ, ਬਿਲਕੁਲ। ਇੱਕ ਗੱਲ ਹੋਰ ਹੈਗੀ ਹੈ।
ਕੋਈ ਲੁਕੋ ਨਾ ਹੋਵੇ, ਕੋਈ ਕੋਈ ਕਮੀ ਨਾ ਰਹਿ ਜੇ ਇੱਕ ਪੜਤਾਲ ਦੇ ਵਿੱਚ।
ਜੀ ਜੀ ਸਿਮਰਨਜੀਤ ਸਿੰਘ ਜੀ, ਜਿਸ ਤਰ੍ਹਾਂ ਸਿੱਖ ਕੌਮ ਦੇ ਭਾਈ ਬਲਦੇਵ ਸਿੰਘ ਵਡਾਲਾ ਹੈਗੇ ਨੇ, ਤੁਹਾਡੇ ਕੋਲ ਅੱਜ ਪਹੁੰਚੇ ਹੈਗੇ ਆ?
ਹਾਂਜੀ, ਭਾਈ ਬਲਦੇਵ ਸਿੰਘ ਵਡਾਲਾ ਤੇ ਉਹਨਾਂ ਦੀ ਸਮੁੱਚੀ ਟੀਮ ਇੱਥੇ ਪ੍ਰੀਤ ਸੈਣੀ ਜੀ ਦੇ ਘਰ ਪਹੁੰਚੇ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।